ਸਾਰਗ ਮਹੱਲਾ ਪੰਜਵਾ। ਅਬ ਮੋਰੋ ਨਚ ਨੂੰ ਰਹੋ, ਲਾਲ ਰਗੀਲਾ ਸਹਜੇ ਪਾਇਓ, ਸਤਿਗੁਰ ਬਚਨ ਲਹੋ। ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਆ ਬਚਨ ਉਪਹਾਸ ਕਹੋ। ਇਹ ਪ੍ਰਿਆ ਪਾਠ ਹੈ। ਪ੍ਰਿਆ ਬਚਨ ਉਪਹਾਸ ਕਹੋ, ਐੜੇ ਕੰਨੇ ਦੇ ਨਾਲ ਪਾਠ ਹੈ। ਪ੍ਰਿਆ ਬਚਨ ਉਪਹਾਸ ਕਹੋ, ਕਈ ਸਰੂਪਾਂ ਚ ਪ੍ਰਿਆ ਪਾਠ ਵੀ ਆਇਆ। ਪ੍ਰਿਆ ਸੱਚ ਦੂਸਰਾ ਪਾਠ ਹੈ, ਪਹਿਲਾਂ ਪ੍ਰਿਆ ਹੀ ਕਰਵਾਇਆ ਸੀ, ਪਰ ਪ੍ਰਿਆ ਦੂਸਰਾ ਪਾਠ ਹੈ, ਪ੍ਰਿਆ ਪਹਿਲਾ ਪਾਠ ਹੈ, ਯਾਦ ਰੱਖਣਾ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਆ ਬਚਨ ਉਪਹਾਸ ਕਹੋ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲੱਜੋ। ਲੱਜੋ ਪਦ ਕਸ ਕੇ ਉਚਾਰਨ ਕਰਨਾ। ਜਿਉ ਕਨਕੋ ਕੋਠਾਰੀ ਚੜਿਓ, ਕਬਰੋ ਹੋਤ ਫਿਰੋ। ਜਬ ਤੇ ਸੁਧ ਭਏ ਹੈ ਬਾਰ ਹੈ, ਤਬ ਤੇ ਥਾਨ ਥਿਰੋ। ਜੋ ਦਿਨ ਰੈਨ ਤਉ ਲਉ ਬਜਿਓ, ਮੂਰਤ ਘਰੀ ਪਲੋ। ਬਜਾਵਨ ਹਾਰੋ ਊਠ ਸਿਧਾਰਿਓ, ਤਬ ਫਿਰ ਬਾਜ ਨਾ ਭਇਓ। ਬਜਾਵਨ ਹਾਰੋ ਊਠ ਸਿਧਾਰਿਓ, ਇੱਥੇ ਵਿਸਰਾਮ। ਤਬ ਫਿਰ ਬਾਜ ਨਾ ਭਇਓ। ਜੈਸੇ ਕੁੰਭ ਉਦਕਪੂਰ ਆਨਿਓ, ਤਬ ਉਹ ਭਿੰਨ ਦ੍ਰਿਸ਼ਟੋ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ, ਅੰਬੈ ਅੰਬ ਮਿਲੋ।
ਸਾਰਗ ਮਹੱਲਾ ਪੰਜਵਾ। ਆਪ ਪੂਛੇ ਕਿਆ ਕਹਾ ਕਿਆ ਕਹਾ।
ਅਬ ਪੁੱਛੇ ਕਿਆ ਕਹਾ।
ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਖ ਸਿਓ ਗਹਿ ਰਹਾ।
ਬਾਬਰ ਬੇਖਸਿਓ ਗਹਿ ਰਹਾ।
ਰਹਾਉ। ਦੁਲਭ ਜਨਮ ਚਰੰਕਾਲ ਪਾਇਓ।
ਦਲਭ ਜਨਮ ਚਿਰੰਕਾਲ ਪਾਇਓ, ਇੱਥੇ ਵਿਸਰਾਮ ਹੈ।
ਜਾਤੋ ਕੌਡੀ ਬਦਲਹਾ।
ਬਦਲਹਾ ਪਾਠ ਕਰਨਾ ਹੈ, ਬਦਲਹਾ ਨਹੀਂ ਕਹਿਣਾ, ਬਦਲ ਹਾ ਯਾਨੀ ਬਦਲ ਤੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੈ।
ਬਦਲਹਾ।
ਜਾਤੋ ਕੌਡੀ ਬਦਲ ਹਾ।
ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜਿਵਹਾ।
ਹਾਂਜੀ, ਇਹ ਵੀ ਜਿਵਹਾ ਪਾਠ ਕਰਨਾ, ਜਿਵਹਾ ਨਹੀਂ ਕਹਿਣਾ, ਜਿਵ ਤੇ ਹਾ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਕਾਥੂਰੀ ਕੋ ਗਾਹਕ ਆਇਓ, ਇੱਥੇ ਵਿਸਰਾਮ।
ਜਿਵਹਾ।
ਲਾਦਿਓ ਕਾਲਰ ਬਿਰਖ ਜਿਵਹਾ।
ਜਿਵਹਾ। ਜਿਵਹਾ।
ਹਾਂ, ਜਿਵਹਾ।
ਜਿਵਹਾ ਨਿਕਲਦਾ।
ਆਇਓ ਲਾਭ ਲਾਭਣ ਕੈ ਤਾਈ।
ਜਿਵਹਾ ਦਾ ਅਰਥ ਹੈ ਜਿਵੇਂ,
ਮੋਹਨ ਠਗੌਰੀ ਸਿਓ।
ਜਿਵਾਹਾ ਨਹੀਂ ਹੈ ਇਹਦੇ ਵਿੱਚ, ਜਿਵੇਂ ਬਲਦ ਆਪਣੇ ਉੱਪਰ ਕੱਲਰ ਲੱਦ ਲਵੇ। ਲਾਦਿਓ ਕਾਲਰ ਬਿਰਖ ਜਿਵਹਾ।
ਆਇਓ ਲਾਭ ਲਾਭਣ ਕੈ ਤਾਈ, ਮੋਹਨ ਠਗੌਰੀ ਠਾਗੌਰੀ ਸਿਓ ਉਲਝ ਪਹਾ।
ਆਇਓ ਲਾਭ ਲਾਭਨ ਕੈ ਤਾਈ, ਮੋਹਨ ਠਾਗੌਰੀ ਸਿਓ ਉਲਝ ਪਹਾ।
ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹ ਅਵਸਰ ਕਦ ਲਹਾ।
ਕਦ ਪੋਲਾ ਹੀ ਬੋਲਣਾ, ਕਦ ਨਹੀਂ ਕਹਿਣਾ।
ਸਗਲ ਪ੍ਰਾਦ ਏਕ ਗੁਣ ਨਾਹੀ, ਠਾਕੁਰ ਛੋਡੋ ਦਾ
ਛੋਡਹਿ ਠਾ
ਠਾਕੁਰ ਛੋਡਹਿ ਦਾਸ ਭਜਹਾ।
ਭਜਾਹਾ ਨਹੀਂ, ਭਜਹਾ, ਭਜਹਾ ਪੋਲਾ ਹੀ ਬੋਲਣਾ।
ਭਜਹਾ। ਭਜਹਾ। ਆਈ ਮਸਤ ਜੜਵਤ ਕੀ ਨਿਆਈ,
ਹਾਂ, ਜੜਵਤ ਆ, ਹਾਂਜੀ।
ਜਿਉ ਤਸਕਰ ਦਰ ਸਾਨਾਹਾ।
ਆਈ ਮਸਟ ਜੜਵਤ ਕੀ ਨਿਆਈ, ਇੱਥੇ ਵਿਸਰਾਮ ਹੈ। ਜੋ ਤਸਕਰ ਦਰ ਸਾਨੇਹਾ ਉਚਾਰਨ ਕਰਨਾ ਹੈ, ਸਾਨਹਾ ਨਹੀਂ ਕਹਿਣਾ, ਸਾਨੇਹਾ। ਹਾਂਜੀ।
ਆਈ ਮਸਤ ਜੜਵਤ ਕੀ ਨਿਆਈ, ਜਿਉ ਤਸਕਰ ਦਰ ਸਾਨੇਹਾ।
ਸਾਨੇਹਾ, ਹਾਂ,
ਆਪਨ ਆਨ ਉਪਾਉ ਨ ਕੋ ਸੂਝੈ, ਹਰ ਦਾਸਾ ਸਰਣੀ ਪਰ ਰਹਾ।
ਸਾਨੇਹਾ। ਵਿੱਚ ਜਿਹੜੀ ਬਿੰਦੀ ਹੈ ਨਾ, ਸਾਨੇਹਾ, ਇਸ ਤਰ੍ਹਾਂ ਸਾਨੇਹਾ।
ਕਹੋ ਨਾਨਕ ਤਬ ਹੀ ਮਨ ਛੁੱਟੀਐ, ਜੋ ਸਗਲੇ ਔਗਣ ਮੇਟ ਧਰਹਾ।
ਧਰਾਹਾ ਨਹੀਂ ਭਾਈ, ਧਰਹਾ।
ਧਰਹਾ।
ਇਹ ਕਿੱਥੇ ਲਾਉਣਾ ਜਮਕ?
ਧਰਹਾ।
ਕਹੋ ਨਾਨਕ ਤਬ ਹੀ ਮਨ ਛੁੱਟੀਐ, ਜੋ ਸਗਲੇ ਔਗਨ ਮੇਟ ਧਰਹਾ।
ਸਾਰਗ ਮਹੱਲਾ ਪੰਜਵਾ। ਮਾਈ ਧੀਰ ਰਹੀ ਪ੍ਰਿ ਬਹੁਤ ਬਿਰਾਗਿਓ। ਅਨਿਕ ਭਾਂਤ ਅਨੂਪ ਰੰਗ ਰੇ, ਤਿਨ ਸਿਓ ਰੁਚੈ ਨ ਲਾਗਿਓ। ਰਹਾਉ। ਨਿਸ ਬਾਸੁਰ ਪ੍ਰਿ ਪ੍ਰਿ ਮੁਖ ਟੇਰੋ, ਨੀਂਦ ਪਲਕ ਨਹੀਂ ਜਾਗਿਓ। ਹਾਰ ਕੱਜ
ਨੀਂਦ ਪਲਕ ਨਹੀਂ ਜਾਗਿਓ।
ਨਿਸ ਬਾਸੁਰ ਪ੍ਰਿ ਪ੍ਰਿ ਮੁਖ ਟੇਰੋ, ਨੀਂਦ ਪਲਕ ਨਹੀਂ ਜਾਗਿਓ।
ਬੋਲਿਆ ਕਰ।
ਹਾਰ ਕੱਜਰ ਬਸਤਰ ਅਨਿਕ ਸੀਗਾਰ ਰੇ।
ਹਾਰ ਕੱਜਰ, ਕੱਜਰ ਥੋੜਾ ਜਿਹਾ ਕੱਸ ਕੇ ਬੋਲਣਾ, ਕੱਜਲ ਦਾ ਵਾਚਕ ਹੈ। ਹਾਰ ਕੱਜਰ ਬਸਤਰ ਅਨਿਕ ਸੀਗਾਰ ਰੇ।
ਬਿਨ ਪਿਰ ਸਭੈ ਬਿਖ ਲਾਗਿਓ। ਪੁੱਛੋ ਪੁੱਛੋ ਦੀਨ ਭਾਂਤ ਕਰ,
ਪੂਛਾਓ ਪੂਛਾਓ ਦੀਨ ਭਾਂਤ ਕਰ, ਇੱਥੇ ਵਿਸਰਾਮ।
ਕੋ ਕਹੈ ਪ੍ਰਿ ਦੇ ਸੰਗਿਓ।
ਕੋ ਕਹੈ, ਪ੍ਰਿਆ ਦੇ ਸੰਗਿਓ।
ਹੀਓ ਦੇਉ ਸਭ ਮਨ ਤਨ ਅਰਪਉ।
ਹੀਓ ਦੇਉ, ਹੀਓ ਦੇਉ ਸਭ ਮਨ ਤਨ ਅਰਪਾਉ।
ਸੀਸ ਚਰਨ ਪਰ ਰਾਖਿਓ।
ਸੀਸ ਚਰਨ ਪਰ ਰਾਖਿਓ।
ਹੀਓ ਦੇਉ ਸਭ ਮਨ ਤਨ ਅਰਪਉ, ਸੀਸ ਚਰਨ ਪਰ ਰਾਖਿਓ। ਚਰਨ ਬੰਦਨਾ ਅਮੋਲ ਦਾਸਰੋ, ਦੇਉ ਸਾਧ ਸੰਗਤ ਅਰਦਾਗਿਓ।
ਚਰਨ ਬੰਦਨਾ ਅਮੂਲ ਦਾਸਰੋ, ਇੱਥੇ ਵਿਸਰਾਮ। ਦੇਉ ਸਾਧ ਸੰਗਤ ਅਰ ਦਾਗਿਓ।
ਕਰੋ ਕਿਰਪਾ ਮੋਹ ਪ੍ਰਭੂ ਮਿਲਾਵਹੁ, ਨਿਮਖ ਦਰਸ ਪੇਖਾਗਿਓ। ਦ੍ਰਿਸ਼ਟ ਭਈ ਤਬ ਭੀਤਰ ਆਇਓ, ਮੇਰਾ ਮਨ ਅਨਦਿਨ ਸੀਤ ਲਾਗਿਓ। ਕਹੋ ਨਾਨਕ ਰਸ ਮੰਗਲ ਗਾਏ, ਸ਼ਬਦ ਅਨਾਹਦ ਬਾਜਿਓ।
ਸਾਰਗ ਮਹੱਲਾ ਪੰਜਵਾ। ਮਾਈ ਸਤ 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 ਹਰ, ਸਤ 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 ਸਾਧਾ।
ਸਾਦਾ, ਇਹ ਪੋਲਾ ਬੋਲਣਾ, ਸਾਦਾ ਨਹੀਂ ਕਹਿਣਾ। ਮਾਈ ਇੱਥੇ ਯਮਕ ਲਾ ਦੇਣੀ ਹੈ। ਸਤ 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 ਹਰ, ਇੱਥੇ ਵਿਸਰਾਮ। ਸਤ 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 ਸਾਦਾ।
ਬਚਨ ਗੁਰੂ ਜੋ ਪੂਰੈ ਕਹਿਓ, ਮੈਂ ਛੀਕ ਗਾਂਠੜੀ ਬਾਧਾ।
ਗਾਂਠੜੀ ਰੜਾੜਾ ਨਹੀਂ ਹੈ, ਗਾਂਠਰੀ। ਮੈਂ ਛੀਕ ਗਾਂਠਰੀ ਬਾਧਾ।
ਮੈਂ ਛੀਕ ਗਾਂਠਰੀ ਬਾਧਾ। ਰਹਾਉ। ਨਿਸ ਬਾਸੁਰ ਨਿਖੇਤਰ ਬਿਨਾਸੀ।
ਨਖੇਤਰ, ਨਿਸ ਬਾਸੁਰ ਨਖੇਤਰ ਬਿਨਾਸੀ।
ਰਵ ਸਸੀਅਰ ਬੇਨਾਦਾ। ਗੇਰ ਬਸੁਦਾ ਜਲ ਪਵਨ ਜਾਏ ਗੋ।
ਜਾਏਗੋ ਗਿਰ ਬਸ
ਗੇਰ ਬਸੁਦਾ ਜਲ ਪਵਨ ਜਾਏ ਗੋ। ਇਕ ਸਾਧ ਬਚਨ ਅਟਲਾਦਾ।
ਅਟਲਾਦਾ, ਧੱਦੇ ਬੋਲਨੇ ਆ, ਬੇਨਾਦਾ ਬਾਧਾ।
ਅੰਡ ਬਿਨਾਸੀ ਜੇਰ ਬਿਨਾਸੀ, ਓਤ ਭੁਜ ਸੇਤ ਬਿਨਾਦਾ। ਚਾਰ ਬਿਨਾਸੀ ਖਟਹਿ ਬਿਨਾਸੀ।
ਚਾਰ ਬਿਨਾਸੀ ਖਟਹਿ ਬਿਨਾਸੀ।
ਇਕ ਸਾਧ ਬਚਨ ਨਿਹ ਚਲਾਦਾ। ਰਾਜ ਬਿਨਾਸੀ ਤਾਮ ਬਿਨਾਸੀ, ਸਾਤਕ ਭੀ ਬੇਨਾਦਾ।
ਇਸੇ ਤਰ੍ਹਾਂ ਸਾਤਕ ਬੋਲਣਾ, ਕਈ ਸਾਕਤ ਬੋਲ ਜਾਂਦੇ ਹਨ ਅਣਜਾਣ ਪੁਣੇ ਦੇ ਵਿੱਚ। ਸਾਤਕ ਬੋਲਣਾ, ਸਾਤਕ ਭੀ ਬੇਨਾਦਾ।
ਦ੍ਰਿਸ਼ਟਮਾਨ ਹੈ ਸਗਲ ਬਿਨਾਸੀ, ਇਕ ਸਾਧ ਬਚਨ ਆਗਾਧਾ। ਆਪੇ ਆਪ ਆਪ ਹੀ ਆਪੇ, ਸਭ ਆਪਨ ਖੇਲ ਦਿਖਾਦਾ। ਪਾਇਓ ਨਾ ਜਾਈ ਕਹੀ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਧਾ।
ਸਾਰਗ ਮਹੱਲਾ ਪੰਜਵਾ। ਮੇਰਾ ਮਨ ਬਾਸਿਬੋ ਗੁਰ ਗੋਬਿੰਦ ਮੇਰਾ ਮਨ, ਇੱਥੇ ਵਿਸਰਾਮ। ਬਾਸਬੋ ਗੁਰ ਗੋਬਿੰਦ। ਜਹਾਂ ਸਿਮਰਨ ਭਇਓ ਹੈ ਠਾਕੁਰ, ਤਹਾਂ ਨਗਰ ਸੁਖ ਆਨੰਦ, ਤਹਾਂ ਨਗਰ ਸੁਖ ਆਨੰਦ। ਰਹਾਉ। ਜਹਾਂ ਬੀਸਰੈ ਠਾਕੁਰ ਪਿਆਰੋ, ਤਹਾਂ ਦੂਖ ਸਭ ਆਪਦ। ਜਹ ਗੁਣ ਗਾਏ ਆਨੰਦ ਮੰਗਲ ਰੂਪ, ਤਹਾਂ ਸਦਾ ਸੁਖ ਸੰਪਦ। ਜਹਾ ਸ਼ਰਵਨ ਹਰ ਕਥਾ ਨ ਸੁਨੀਐ, ਤਹ ਮਹਾ ਭਿਆਨ ਉਦਿਆਨਦ। ਜਹਾ ਸ਼ਰਵਨ ਠਮਕ ਹਰ ਕਥਾ ਨ ਸੁਨੀਐ, ਇਥੇ ਵਿਸਰਾਮ। ਤਹ ਮਹਾ ਭਿਆਨ ਇਥੇ ਠਮਕ ਉਦਿਆਨਦ। ਜਹਾਂ ਕੀਰਤਨ ਸਾਧ ਸੰਗਤ ਰਸ, ਤਹ ਸਗਨ ਬਾਸ ਫਲਾਨਦ। ਜਹਾਂ ਕੀਰਤਨ ਸਾਧ ਸੰਗਤ ਰਸ, ਇਥੇ ਵਿਸਰਾਮ ਹੈ। ਤਹ ਸਗਨ ਬਾਸ ਫਲਾਨਦ। ਬਿਨ ਸਿਮਰਨ ਕੋਟ ਬਰਖ ਜੀਵੈ, ਸਗਲੀ ਔਧ ਬ੍ਰਥਾਨਦ। ਏਕ ਨਿਮਖ ਗੋਬਿੰਦ ਭਜਨ ਕਰ, ਤਉ ਸਦਾ ਸਦਾ ਜੀਵਾਨਦ। ਸਰਨ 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 ਪ੍ਰਭ ਪਾਵੋ, ਦੀਜੈ ਸਾਧ ਸੰਗਤ ਕਿਰਪਾਨਦ। ਨਾਨਕ ਪੂਰ ਰਹਿਓ ਹੈ ਸਰਬ ਮੈਂ, ਸਗਲ ਗੁਣਾ ਵਿਦ ਜਾਣਦ।
ਸਾਰਗ ਮਹੱਲਾ ਪੰਜਵਾ। ਆਬ ਮੋਹਿ RAM ਭਰੋਸਾ ਪਾਏ।
ਅਬ ਮੋਹਿ ਇਥੇ ਵਿਸਰਾਮ, RAM ਭਰੋਸਾ ਪਾਏ।
ਜੋ ਜੋ ਸਰਣ ਪਰਿਓ ਕਰੁਣਾ ਨਿਧ, ਤੇ ਤੇ ਭਵਹਿ ਤਰਾਏ। ਰਹਾਉ।
ਜੋ ਜੋ ਸਰਨ ਪਰਿਓ ਕਰੁਣਾ ਨਿਧ, ਇਥੇ ਵਿਸਰਾਮ, ਤੇ ਤੇ ਭਵਹਿ ਤਰਾਏ।
ਰਹਾਉ। ਸੁਖ ਸੋਇਓ ਅਰ ਸਹਿਜ ਸਮਾਇਓ, ਸਹਸਾ ਗੁਰਹਿ ਗਵਾਏ। ਜੋ ਚਾਹਤ ਸੋਈ ਹਰ ਕੀਓ, ਮਨ ਬਾਂਛਤ ਫਲ ਪਾਏ। ਹਿਰਦੈ ਜਪਉ ਨੇਤਰ ਧਿਆਨ ਲਾਵੋ, ਸ਼ਰਵਣੀ ਕਥਾ ਸੁਨਾਏ। ਚਰਣੀ ਚਲੋ ਮਾਰਗ ਠਾਕੁਰ ਕੈ, ਰਸਨਾ ਹਰ ਗੁਣ ਗਾਏ।
ਚਰਣੀ ਚਰਣੀ ਚੱਲੋ ਮਾਰਗ ਠਾਕੁਰ ਕੈ, ਇਥੇ ਵਿਸਰਾਮ, ਰਸਨਾ ਹਰ ਗੁਣ ਗਾਏ।
ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ, ਉਲਟੀ ਸੰਤ ਕਰਾਏ। ਪਾਇਓ ਲਾਲ ਅਮੋਲ ਨਾਮ ਹਰ, ਛੋੜ ਨਾ ਕਤਹੂ ਜਾਏ।
ਪਾਇਓ ਲਾਲ ਅਮੋਲ ਨਾਮ ਹਰ, ਇਥੇ ਵਿਸਰਾਮ, ਛੋੜ ਨ ਕਤਹੂ ਜਾਏ।
ਕਵਣ ਉਪਮਾ ਕੌਣ ਬਡਾਈ, ਕਿਆ ਗੁਣ ਕਹੋ ਰੀਝਾਏ। ਹੋਤ ਕਿਰਪਾਲ ਦੀਨ ਦਇਆ ਪ੍ਰਭ, ਜਨ ਨਾਨਕ ਦਾਸ ਦਸਾਏ।